ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਜੀ ਤੁਹਾਡਾ ਇੰਡੀਆ ਨਿਊਜ਼ ਵਾਲਿਆਂ ਦਾ ਮੇਰੇ ਪਿੰਡ ਵਿੱਚ ਆਉਣ ਤੇ, ਮੇਰੇ ਘਰ ਆਉਣ ਤੇ ਬਹੁਤ ਬਹੁਤ ਧੰਨਵਾਦ। ਸਰ, ਮੈਂ ਮੇਰੇ ਮਿਸਿਸ ਸਰਪੰਚ, ਉਹਨਾਂ ਦਾ ਨਾਮ ਕਿਰਨ ਦੇਵੀ, ਮੇਰਾ ਨਾਮ ਕਿਸ਼ਨ ਚੰਦ।
ਉੱਚੀ ਬੋਲੋ ਥੋੜ੍ਹਾ ਜਿਹਾ।
ਪਿੰਡ ਦੇ ਲੋਕਾਂ ਨੇ ਸਾਨੂੰ ਮਹਾਰਾਜ ਮੌਕਾ ਦਿੱਤਾ ਦੂਸਰੀ ਵਾਰੀ। ਅੱਜ ਤੋਂ ਦੋ ਹਜ਼ਾਰ ਅੱਠ 'ਚ ਵੀ ਅਸੀਂ ਪਹਿਲਾਂ ਇੱਕ ਵਾਰੀ ਸਰਪੰਚ ਬਣੇ ਸੀ, ਉਦੋਂ ਵੀ ਮੇਰੇ ਮਿਸਿਸ ਬਣੇ ਸੀ। ਹੁਣ ਫੇਰ ਲੋਕਾਂ ਨੇ ਮੌਕਾ ਦਿੱਤਾ ਸੇਵਾ ਦਾ, ਲੋਕਾਂ ਨੇ ਸਾਡੇ ਪ੍ਰਤੀ ਵਿਸ਼ਵਾਸ ਜਤਾਇਆ। ਬਹੁਤ ਬਹੁਤ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਪਿੰਡ ਦੇ ਦੂਸਰੀ ਵਾਰੀ ਸੇਵਾ ਕਰਨ ਦਾ ਮੌਕਾ ਦਿੱਤਾ।
ਸੋ ਅ, ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਗਏ ਨੇ?
ਸਰ, ਪਿੰਡ ਕੰਮ ਤੇ ਬਹੁਤ ਹੋਣ ਵਾਲੇ ਨੇ ਪਿੰਡ ਦੇ, ਉਹਨਾਂ ਨੇ ਵੀ ਕਾਫੀ ਕੀਤੇ ਕੰਮ। ਪਹਿਲੀ ਪੰਚਾਇਤ ਨੇ ਵੀ ਕੰਮ ਕਾਫੀ ਕੀਤੇ ਆ। ਉਹ ਅਸੀਂ ਹੁਣ ਦੋ ਗਲੀਆਂ ਦਾ ਰਫੜ ਜਿਹਾ ਪਿਆ, ਉਹ ਅਸੀਂ ਕਰਨ ਆਤੀ ਹੈ। ਅੱਗੇ ਹੁਣ ਮੁੜ ਕੇ ਜਦੋਂ ਦਾ ਫੰਡ ਆਉਂਦੇ ਜਾਣਗੇ, ਕੰਮ ਕਰਦੇ ਜਾਵਾਂਗੇ।
ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਬੱਚਿਆਂ ਤੇ ਲੱਗੇ, ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਆ?
ਸਰ, ਪਾਰਕ ਤਾਂ ਸਾਡੇ ਪਿੰਡ ਵੀ ਬਣੀ ਹੈ। ਪਾਰਕ ਬਣੀ ਹੈ ਵੀ, ਦੋ ਤਿੰਨ ਵਾਰ ਸਫਾਈ ਕਰਾਈ, ਝੂਲੇ ਵੀ ਲੱਗੇ ਆ ਵਿੱਚ ਖੇਡਣ ਵਾਸਤੇ ਬੱਚਿਆਂ ਦੇ। ਓਪਨਿੰਗ ਜਿਮ ਦਾ ਹੈ ਨਹੀਂ ਸਾਡੇ ਵੱਲ ਕੋਈ ਵੀ, ਪਲੇਗਰਾਉਂਡ ਕੋਈ ਨਹੀਂ। ਲਿਖ ਕੇ ਦਿੱਤਾ, ਅਸੀਂ ਮਤਾ ਪਾਇਆ ਤੇ ਸਰਕਾਰ ਜਦੋਂ ਵੀ ਸਹੂਲਤ ਦੇਗੀ ਇਸ ਕੰਮ ਦੀ, ਅਸੀਂ ਬਣਾਵਾਂਗੇ, ਗਰਾਊਂਡ ਬਣਾਵਾਂਗੇ ਬੱਚਿਆਂ ਦੇ ਖੇਡਣ ਵਾਸਤੇ।
ਜੀ, ਉਹ ਅ, ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ ਹਾਂਜੀ
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਸਮੱਸਿਆ ਹੈਗੀ ਹੈ?
ਸਰ, ਸਾਡੇ ਪਿੰਡ ਤਕਰੀਬਨ ਨੱਬੇ ਪਰਸੈਂਟ ਲੋਕਾਂ ਨੂੰ ਰਾਸ਼ਨ ਮਿਲਦਾ। ਕੁਛ ਜੀ ਆ ਜਿਹੜੇ ਰਹਿ ਗਏ ਦੇ ਆ ਕਿਸੇ ਕਾਰਨ ਕਰਕੇ, ਕਿਸੇ ਦਾ ਨਾਮ ਕਟਿਆ ਗਿਆ ਦਾ ਕੋਈ ਚਾਰ ਸਾਲ ਪੰਜ ਸਾਲ ਤੋਂ। ਉਹ ਦਫ਼ਤਰ ਜਾਂਦੇ ਆ ਕਈ ਵਾਰੀ, ਉਹ ਕਹਿੰਦੇ ਸਾਈਡ ਬੰਦ ਹੈ, ਨਵੇਂ ਕਾਰਡ ਬਣਨੇ ਕਿੱਥੇ, ਫਿਰ ਉਹਦੇ ਵਿੱਚ ਨਾਮ ਦਾ ਐਂਟਰੀ ਹੋਏਗਾ। ਉਹ ਦੇਖੋ ਕਦੋਂ ਕਰਦੇ ਆ।
ਸੋ ਸ਼ਹਿਰ ਖੁੱਲ੍ਹਣ ਤੇ ਹੀ ਮਤਲਬ ਹੁੰਦੀ ਹੈ ਜੀ।
ਹਾਂਜੀ ਹਾਂਜੀ ਸਾਈਡ ਬੰਦ ਹੈ ਜੀ।
ਹੁਣ ਮਨਰੇਗਾ ਦੇ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਏ ਜਾਂਦੇ ਆ, ਤੁਸੀਂ ਆਮ ਦੇਖਿਆ ਦੱਸੋ ਸਾਨੂੰ ਕਿ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਅਸੀਂ ਤਾਂ ਕਹਿੰਦੇ ਆ ਵੀ ਇਹ ਮਨਰੇਗਾ ਦੀ ਸਕੀਮ ਜਿਹੜੀ ਬਹੁਤ ਵਧੀਆ, ਲੋਕਾਂ ਨੂੰ ਰੁਜ਼ਗਾਰ ਮਿਲਦਾ ਰਹੇ ਤੇ ਵਧੀਆ। ਅਸੀਂ ਦੋ ਤਿੰਨ ਵਾਰੀ ਕੰਮ ਕਰਾਇਆ, ਪਿੰਡ ਦੀ ਸਫਾਈ ਕਰਾਈ ਹੈ, ਪਿੰਡ ਦੇ ਆਲੇ ਦੁਆਲੇ ਦੀ, ਸਕੂਲ ਦੀ, ਵਾਟਰ ਸਪਲਾਈ ਦੀ, ਪਾਰਕ ਦੀ, ਕੱਚਿਆਂ ਰਸਤਿਆਂ ਦੀ ਸਫਾਈ ਕਰਾਈ ਹੈ, ਸਕੂਲ ਦੀ ਦੋ ਤਿੰਨ ਵਾਰੀ ਕਰਾਈ ਹੈ, ਸ਼ਮਸ਼ਾਨ ਘਾਟ ਦੀ ਸਫਾਈ ਕਰਾਈ ਹੈ ਦੋ ਤਿੰਨ ਵਾਰੀ। ਤੇ ਚਲੋ ਬੜਾ ਵਧੀਆ ਹੀ ਕੰਮ ਆ, ਹੁਣ ਮਹੀਨਾ ਕੁ ਹੋ ਗਿਆ ਕੰਮ ਬੰਦ ਹੋਇਆ। ਲੋਕਾਂ ਨੂੰ ਪੈਸੇ ਘੱਟ ਦਿੰਦੇ ਆ, ਥੋੜ੍ਹੀ ਲੇਟ ਆਉਂਦੇ ਆ, ਤੇ ਜਿੱਦਾਂ ਜਿੱਦਾਂ ਫਿਰ ਤੁਹਾਨੂੰ ਪਤਾ ਗਰੀਬ ਤਬਕਾ ਹੈ, ਲੋਕੀ ਸਮਝਦੇ ਵੀ ਜਿੱਦਾਂ ਜਿੱਦਾਂ ਕੰਮ ਕੀਤਾ ਸਾਨੂੰ ਪੈਸੇ ਨਾਲ ਨਾਲ ਮਿਲਦੇ ਜਾਂ ਫਿਰ ਲੋਕਾਂ ਨੂੰ ਸਮਝਾਈਦਾ ਵੀ ਕੋਈ ਨਹੀਂ, ਪੈਸੇ ਮਿਲ ਹੀ ਜਾਣੇ, ਤੁਸੀਂ ਕੰਮ ਕਰੀ ਜਾਓ। ਤੇ ਹੁਣ ਥੋੜਾ ਚਿਰ ਹੋਇਆ ਕੰਮ ਬੰਦ ਹੋਏ ਤੇ ਮੁੜ ਕੇ ਉਹੀ ਗੱਲ ਕਹਿੰਦੇ ਵੀ ਇੱਕ ਮਹੀਨੇ ਬਾਅਦ ਮੁੜ ਕੇ ਚੱਲ ਪੈਣਾ ਕੰਮ, ਨਾਲੇ ਗੰਦੇ ਬੰਦੇ ਨਿਕਲ ਜਾਣਗੇ ਬਰਸਾਤ ਦੇ ਦਿਨ, ਫਿਰ ਕੰਮ ਸ਼ੁਰੂ ਕਰ ਦਾਂਗੇ।
ਜੀ ਸਰ, ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਹਾਂਜੀ ਸਰ, ਸਰ ਪਹਿਲਾਂ ਹੁਣ ਵੀ ਅਸੀਂ ਅਪਲਾਈ ਕੀਤੇ ਆ, ਪੰਜ ਸੱਤ ਘਰ ਸਰਵੇ ਕੀਤਾ, ਜਿਹੜੇ ਜ਼ਰੂਰਤਮੰਦ ਲੋਕ ਜਿਨ੍ਹਾਂ ਦੇ ਕੱਚੇ ਬਿਲਕੁਲ ਹੀ ਘਰ ਕੱਚੇ ਘਰ ਸੀ, ਉਹਨਾਂ ਦੇ ਅਸੀਂ ਮੁੜ ਕੇ ਅਪਲਾਈ ਕੀਤਾ। ਹੁਣ ਸਰਵੇ ਕਰਕੇ ਫੋਟੋ ਪਾਈ, ਅਪਲੋਡ ਕੀਤੀ ਆ। ਦੋਵਾਂ ਘਰਾਂ ਦੀਆਂ ਪਹਿਲਾਂ ਦੋਵਾਂ ਘਰਾਂ ਨੂੰ ਪਹਿਲਾਂ ਗ੍ਰਾਂਟ ਮਿਲ ਚੁੱਕੀ ਸੀ ਇਸ ਕੰਮ ਤੋਂ, ਉਹਨਾਂ ਮਕਾਨ ਬਣਾ ਲਏ ਆਪਣੇ, ਤੇ ਦੋਵਾਂ ਘਰਾਂ ਨੇ ਫਿਰ ਪਾਇਆ ਉਹਦਾ ਲੈਂਟਰ ਥੋੜ੍ਹਾ ਪੰਦਰਾਂ ਸੋਲਾਂ ਦਿਨ ਹੋਏ ਲੈਂਟਰ ਪਏ ਉਹਨਾਂ ਨੂੰ, ਲੈਂਟਰ ਖੁੱਲ ਗਿਆ ਉਹਨਾਂ ਦੇ ਦੋਵਾਂ ਘਰਾਂ ਨੂੰ। ਤੇ ਤਿੰਨਾਂ ਘਰਾਂ ਦੀ ਮੁੜ ਕੇ ਗ੍ਰਾਂਟ ਆਈ ਆ ਕੱਚੇ ਮਕਾਨਾਂ ਦੀ। ਇੱਕ ਤੇ ਸਾਡੇ ਲਾਗੇ ਹੀ ਆ, ਮੇਰੇ ਨਾਲ ਹੀ ਮੇਰੇ ਚਾਚੇ ਦਾ ਲੜਕਾ, ਉਹਦੀ ਇੱਕ ਕਿਸ਼ਤ ਨੂੰ ਆ ਗਈ, ਹੁਣ ਦੂਸਰੀ ਕਿਸ਼ਤ ਕੱਲ੍ਹ ਦੀ ਅਪਲੋਡ ਹੋਈ ਆ, ਫੋਟੋ ਮੁੜ ਕੇ ਮੈਡਮ ਲੈ ਕੇ ਖਿੱਚ ਕੇ। ਤੇ ਦੋ ਘਰ ਹੋਰ ਆ, ਉਹਨਾਂ ਨੂੰ ਕੰਮ ਲਾਏ ਦਾ ਨੀਹਾਂ ਭਰ ਛੜੀ ਨਹੀਂ, ਤੇ ਉਹਨਾਂ ਨੂੰ ਦੁਬਾਰਾ ਕਿਸ਼ਤਾਂ ਤੇ ਦੇਖਦੇ, ਜਦੋਂ ਇਹਨਾਂ ਦੀ ਕਿਸ਼ਤ ਆਈ ਦੁਬਾਰਾ ਫਿਰ ਕੰਮ ਲਾ ਦਿੰਦੇ।
ਉਹ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਆ ਜਾਂ ਇਹ ਨਵੀਨੀਕਰਨ ਲੋੜ ਦੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਕੂਲ ਸਰ, ਸਾਡੇ ਪਿੰਡ ਦੋ ਸਕੂਲ ਹੈ, ਇੱਕ ਪ੍ਰਾਇਮਰੀ ਸਕੂਲ ਆ ਪਿੰਡ ਦੇ ਵਿੱਚ ਹੈ, ਉਹ ਬਹੁਤ ਵਧੀਆ ਚੱਲ ਰਿਹਾ ਜੀ। ਉਹ ਮੈਡਮ ਜਿਹੜੇ ਨੇ ਬਹੁਤ ਪੁਰਾਣੇ ਨੇ, ਉਹਨਾਂ ਨੂੰ ਬਹੁਤ ਵਧੀਆ ਤਜਰਬਾ ਪੜ੍ਹਾਉਣ ਦਾ, ਔਰ ਬੜੇ ਬੱਚੇ ਉਹਨਾਂ ਲਾਇਕ ਫਿੱਟ ਕੀਤੇ ਆ ਬੱਚੇ ਪੜ੍ਹਾਉਣ ਵਾਸਤੇ। ਇੱਕ ਮਿਡਲ ਸਕੂਲ ਆ ਛੋਟਾ ਮੰਦਰ ਆ, ਜੋ ਅਸੀਂ ਬਣਾਇਆ ਸੀ ਜਦੋਂ ਪਹਿਲੀ ਵਾਰੀ ਅਸੀਂ ਸਰਪੰਚ ਬਣੇ, ਸੀਤਾਰਾਮ ਜੀ ਐਮਐਲਏ ਸੀ, ਉਦੋਂ ਅਸੀਂ ਬਣਾਇਆ ਸੀ।
ਜੀ।
ਉੱਥੇ ਵੀ ਕਾਫੀ ਬੱਚੇ ਪੜ੍ਹ ਕੇ ਐਜੂਕੇਸ਼ਨ ਵਧੀਆ ਪ੍ਰਾਪਤ ਕਰੇ ਕਰਦੇ ਆ। ਤੇ ਸਕੂਲ ਵਾਲਾ ਤੇ ਪਿੰਡ ਵਾਲਾ ਸਕੂਲ ਸਾਡਾ ਬਹੁਤ ਵਧੀਆ ਹੈ, ਇਹ ਸਮਾਰਟ ਸਕੂਲ ਬਣ ਗਿਆ।
ਸੋ ਅਹ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰ ਮੇਰੀ ਆਦਤ ਆ ਵੀ ਮੈਂ ਕਿਸੇ ਨੂੰ ਥਾਣੇ ਨਹੀਂ ਜਾਣ ਦਿੰਦਾ। ਆਪਣੀ ਕੋਸ਼ਿਸ਼ ਹੈ ਨੱਬੇ ਪਰਸੈਂਟ ਇਹੋ ਹੁੰਦੀ ਵੀ ਕਿਸੇ ਨੂੰ ਇੱਥੇ ਪਿੰਡ 'ਚ ਹੀ ਫੈਸਲਾ ਕਰਨਾ, ਤੇ ਅਜੇ ਤੱਕ ਨਹੀਂ ਕਿਸੇ ਨੂੰ ਜਾਣ ਦਿੱਤਾ। ਆਪਣੀ ਮਰਜ਼ੀ ਨਾਲ ਕੋਈ ਮੇਰੇ ਤੋਂ ਬਗੈਰ ਪੁੱਛਿਓ ਕੋਈ ਚੱਲ ਜੇ ਤੇ ਉਹ ਗੱਲ ਵੱਖਰੀ ਹੈ। ਵੱਡੀ ਗੱਲ ਵੀ ਆਪਣਾ ਹਿਸਾਬ ਹੈ, ਪਿੰਡ ਬਹੁਤ ਵਧੀਆ ਸ਼ਾਂਤਮਈ ਸ਼ਾਂਤਮਈ ਪਿੰਡ ਹੈ, ਲੜਦਾ ਝਗੜਾ ਕੋਈ ਨਹੀਂ।
ਉਹ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ ਸਾਡੇ ਤੇ ਇਹੋ ਹੀ ਆ, ਪਹਿਲਾਂ ਕੋਸ਼ਿਸ਼ ਇਹੋ ਹੀ ਹੋਏਗੀ ਵੀ ਬੱਚਿਆਂ ਨੂੰ ਨਾ ਪਲੇਗਰਾਊਂਡ ਬਣਾ ਕੇ ਦਿੱਤਾ ਜਾਵੇ, ਜਦੋਂ ਬੱਚੇ ਆਪਣਾ ਟਾਈਮ ਪਾਸ ਕਰਨ, ਖੇਡਾਂ ਪ੍ਰਤੀ ਧਿਆਨ ਦੇਣ, ਨਸ਼ਿਆਂ ਤੋਂ ਰਹਿਤ ਹੋਣਗੇ।
ਤਾਂ ਹਾਂ ਇੱਥੇ
ਜੇ ਬੱਚੇ ਖੇਡਦੇ ਰਹਿਣਗੇ ਤਾਂ ਉਹਨਾਂ ਦਾ ਨਸ਼ ਗਲਤ ਪਾਸੇ ਖਿਆਲ ਨਹੀਂ ਜਾਏਗਾ। ਤੇ ਕੋਸ਼ਿਸ਼ ਹੈ ਕਿ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇੱਕ ਸਾਨੂੰ ਪਲੇਗਰਾਊਂਡ ਬਣਾ ਕੇ ਦਿੱਤੀ ਜਾਵੇ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਪਿੰਡ ਤਕਰੀਬਨ ਸੌ ਪਰਸੈਂਟ ਠੀਕ ਹੀ ਹੈ। ਸਾਡੇ ਪਿੰਡ ਵਿੱਚ ਕੋਈ ਨਸ਼ਾ ਨਾ ਕਰਦਾ ਨਾ ਕੋਈ ਵੇਚਦਾ।
ਮਤਲਬ ਠੀਕ ਹੈ।
ਹਾਂਜੀ, ਬਿਲਕੁਲ ਠੀਕ ਹੈ।
ਸੋ ਅਹ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਿੰਡ ਦਾ ਮੇਰੇ ਦਾ ਕੰਮ ਤਾਂ ਕਾਫੀ ਹੋਣ ਵਾਲੇ ਆ। ਸਭ ਤੋਂ ਪਹਿਲਾਂ ਮੈਂ ਕੋਸ਼ਿਸ਼ ਕਰਾਂਗਾ ਕਿ ਪਿੰਡ ਦੇ ਨਿਕਾਸੀ ਬਾਰੇ। ਉਹ ਪਿੰਡ ਦੇ ਪਾਣੀ ਦਾ ਨਿਕਾਸ ਨਹੀਂ ਕਿਤੇ, ਪਿੰਡ ਦੇ ਵਿੱਚ ਹੀ ਪਾਣੀ ਇਕੱਠਾ ਹੁੰਦਾ ਹੈ। ਉਹ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਪਾਣੀ ਇਕੱਠਾ ਕਰ ਦਿੰਦੇ, ਉਹ ਬਿਮਾਰੀ ਫੈਲਣ ਦਾ ਵੀ ਡਰ ਹੁੰਦਾ ਹੈ। ਤੇ ਪ੍ਰਸ਼ਾਸਨ ਕੋਲ ਉਹ ਮੰਗ ਕਰਾਂਗੇ ਕਿ ਸਾਨੂੰ ਪਿੰਡ ਦੇ ਨਿਕਾਸੀ ਬਾਰੇ, ਸੀਵਰੇਜ ਬਾਰੇ ਸੋਚਿਆ ਜਾਵੇ।
ਇਹ ਕੀ ਪਹਿਲਾਂ ਤੋਂ ਅਹ, ਆਗੂ ਸਾਹਿਬਾਨ ਰਹੇ ਹੋਣਗੇ ਤੁਹਾਡੇ ਪਿੰਡ 'ਚ, ਪੰਚਾਇਤਾਂ ਵੀ ਰਹੀਆਂ ਹੋਣਗੀਆਂ, ਉਹ ਇਹ ਜਿਹੜੀ ਸੀਵਰ ਦੀ ਸਮੱਸਿਆ ਹੱਲ ਕਿਉਂ ਨਹੀਂ ਹੋਈ, ਕਾਰਨ ਕੀ?
ਸਰ, ਪਤਾ ਨਹੀਂ ਕਿਉਂ ਨਹੀਂ ਹੋਈ, ਪਰ ਅਸੀਂ ਕਰਾਂਗੇ ਜ਼ਰੂਰ। ਅਸੀਂ ਸਰਕਾਰ ਤੋਂ ਮੰਗ ਕਰਾਂਗੇ ਕਿ ਸਾਨੂੰ ਮਦਦ ਕਰੋ, ਅਸੀਂ ਆਪਣੇ ਪਿੰਡ ਦੇ ਨਿਕਾਸੀ ਦਾ ਹੱਲ ਕਰ ਸਕੀਏ। ਜ਼ਰੂਰੀ ਹੈ, ਮੇਨ ਮੇਨ ਸਮੱਸਿਆ ਸਾਡੇ ਪਿੰਡ ਦੇ ਨਿਕਾਸੀ ਦੀ ਹੈ ਕਿ ਪਾਣੀ ਦਾ ਨਿਕਾਸ ਕਿਤੇ।
ਸੋ ਸਰ, ਇੱਕ ਲੇਡੀਜ਼ ਸਰਪੰਚ ਚੁਣੇ ਗਏ ਨੇ, ਪੰਜਾਬ ਸਰਕਾਰ ਦਾ ਫੈਸਲਾ ਕਿ ਜਿੰਨੇ ਵੀ ਲੇਡੀ ਸਰਪੰਚ ਪੰਜਾਬ 'ਚ ਚੁਣੇ ਗਏ ਆ, ਸੋ ਉਹਨਾਂ ਵਾਸਤੇ ਧਾਰਮਿਕ ਯਾਤਰਾ ਕਰਾਈ ਜਾਵੇਗੀ ਧਾਰਮਿਕ ਸਥਾਨਾਂ ਤੇ, ਸਰਕਾਰ ਵੱਲੋਂ ਫ੍ਰੀ ਆਫ ਕੋਸਟ ਹੋਵੇਗਾ। ਉਹ ਕੀ ਅਹ, ਇਕੱਲੇ ਲੇਡੀਜ਼ ਨੂੰ ਆ ਕਿ ਜਾਂ ਜੈਂਟਸ ਦੇ ਪਰਿਵਾਰ ਦੇ ਹੋਰ ਜੀ ਵੀ ਜਾ ਸਕਦੇ ਨਾਲ?
ਸ- ਸਰ, ਇਹ ਤਾਂ ਹੁਣ ਸਰਕਾਰ ਦੀ ਮਰਜ਼ੀ ਆ। ਸਰਕਾਰ ਚਾਹੇ ਹੁਣ ਲੇਡੀਜ਼ ਇਕੱਲੀ ਵੀ ਨਹੀਂ ਜਾ ਸਕਦੀ ਘਰੋਂ ਬਾਹਰ।
ਜੀ ਜੀ।
ਉਹ ਕਈ ਜੇ ਘਰੋਂ ਬਾਹਰ ਬਾਜ਼ਾਰ ਤੱਕ ਨਹੀਂ ਜਾ ਸਕਦੇ ਲੇਡੀਜ਼ ਘਰੋਂ ਬਾਹਰ, ਤੇ ਅੱਡੇ ਦੂਰ ਯਾਤਰਾ ਕਿੱਦਾਂ ਕਰਨਗੇ ਜਾ ਜਾ ਕੇ? ਕੋਈ ਰਸਤੇ 'ਚ ਬਿਮਾਰ ਹੀ ਹੋ ਜੇ, ਐਡਾ ਲੰਮਾ ਸਫ਼ਰ ਕਿਹਨੇ ਕਰਨਾ ਜੀ? ਉਹ ਬਿਹਤਰ ਹੈ, ਸਭ ਤੋਂ ਵਧੀਆ ਚਾਹੇ ਨਾਲ ਕੋਈ ਹੋਰ ਕੋਈ ਮੈਂਬਰ ਘਰ ਦੇ ਨਾਲ ਕੋਈ ਲੇਡੀਜ਼ ਵਗੈਰਾ ਨੂੰ ਲੈ ਕੇ ਜਾ ਸਕਦੇ ਆ ਤੇ ਫੇਰ ਹੀ ਆ ਨਾ, ਇਕੱਲੇ ਤੇ ਐਡੀ ਦੂਰ ਜਾ ਨਹੀਂ ਸਕਦੇ। ਯਾਤਰਾ ਤੇ ਬਹੁਤ ਵਧੀਆ ਹੈ, ਸਰਕਾਰ ਦਾ ਉਪਰਾਲਾ ਬਹੁਤ ਵਧੀਆ ਹੈ ਤੇ ਤੀਰਥ ਯਾਤਰਾ ਕਰਾਉਣੀ ਹੈ, ਕਈ ਬੰਦੇ ਅੱਗੇ ਨਿਕਲ ਨਹੀਂ ਸਕਦੇ ਕਿ ਘਰੋਂ, ਮੰਦਰ ਤੱਕ ਨਹੀਂ ਜਾ ਸਕਦੇ ਜਨਾਨੀਆਂ।
ਜੀ
ਤੇ ਵੱਡੀ ਵੱਡੀ ਸਰਕਾਰ ਪ- ਕਰ ਰਹੀ ਹੈ ਪਹਿਲ ਵੀ ਐਡੀ ਦੂਰ ਲੋਕਾਂ ਨੂੰ ਖਰਚਾ ਕਰਕੇ ਸਹੂਲਤਾਂ ਦੇਣੀਆਂ ਤੇ ਐਡੀ ਦੂਰ ਯਾਤਰਾ ਕਰਾਉਣੀ ਹੈ, ਤੇ ਹੈ ਤੇ ਬਹੁਤ ਵਧੀਆ ਕੰਮ ਹੈ ਪਰ
ਸੋ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ।
ਹਾਂਜੀ।
ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਸਾਨੂੰ ਦੂਸਰੀ ਵਾਰੀ ਮੌਕਾ ਦਿੱਤਾ। ਅਸੀਂ ਉਹਨਾਂ ਦੀ ਸੋਚ ਦੇ ਪ੍ਰਤੀ ਪੂਰਾ ਉਤਰਾਂਗੇ। ਜੇ ਕੋਈ ਸਾਨੂੰ ਰਾਤ ਆਵਾਜ਼ ਮਾਰਦਾ, ਸਾਰੇ ਰਾਤ ਵੀ ਤੁਰ ਪੈਂਦੇ ਹਾਂ। ਮੇਰੀ ਆਦਤ ਹੈ, ਮੈਨੂੰ ਕਿਸੇ ਵੇਲੇ ਵੀ ਕਿਸੇ ਨੇ ਆਵਾਜ਼ ਮਾਰੀ, ਮੈਂ ਨਾਲ ਦੇ ਤੁਰ, ਮੈਂ ਆਪਣੇ ਕੰਮ ਕਾਜ ਵਾਲੇ ਪਾਸੇ ਨਹੀਂ ਦੇਖਿਆ ਕਦੇ। ਮੈਨੂੰ ਜਿਸ ਵੇਲੇ ਆਵਾਜ਼ ਮਾਰੀ ਕਿਸੇ।